ਬਿਲਾਵਲ ਮਹੱਲਾ ਪੰਜਵਾ। ਸੁਖ ਨਿਧਾਨ ਪ੍ਰੀਤਮ ਪ੍ਰਭ ਮੇਰੇ,
ਹੇ ਸਾਧ ਸੰਗਤ ਜੀ, ਸੁਖਾਂ ਦੇ ਖਜ਼ਾਨੇ ਹਨ ਮੇਰੇ ਪਿਆਰੇ ਪਰਮ ਪ੍ਰੇਮ ਦਾ ਆਸਪਦ ਪ੍ਰੀਤਮ ਹਨ ਵਾਹਿਗੁਰੂ।
ਅਗਣਤ ਗੁਣ ਠਾਕੁਰ ਪ੍ਰਭ ਤੇਰੇ।
ਅਸੀਂ ਉਸ ਦੇ ਸਨਮੁਖ ਚਿੱਤ ਨੂੰ ਜੋੜ ਕੇ ਉਹ ਬੇਨਤੀਆਂ ਕਰਦੇ ਹਾਂ, ਹੇ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ ਸਮਰੱਥ, ਆਪਦੇ ਗਿਣਤੀ ਤੋਂ ਰਹਿਤ ਗੁਣ ਹਨ, ਬੇਅੰਤ ਗੁਣ ਹਨ ਸੱਚੇ ਪਾਤਸ਼ਾਹ, ਕੌਣ ਗੁਣਾਂ ਦਾ ਪਾਰਾਵਾਰ ਪਾ ਸਕਦਾ ਆਪਦਿਆਂ ਦਾ।
ਮੋਹਿ ਅਨਾਥ ਤੁਮਰੀ ਸਰਣਾਈ,
ਮੈਂ ਮਹਾਰਾਜ ਨਾਥ ਯਤੀਮ ਹਾਂ, ਗਰੀਬ ਹਾਂ, ਮੇਰਾ ਕੋਈ ਆਪ ਬਿਨਾਂ ਸੁਆਮੀ ਨਹੀਂ ਹੈ, ਮੈਂ ਆਪ ਜੀ ਕੀ ਸ਼ਰਨ ਲਈ ਹੈ।
ਕਰ ਕਿਰਪਾ ਹਰ ਚਰਨ ਧਿਆਈ।
ਕਿਰਪਾ ਕਰੋ ਹਰੀ ਆਪਦੇ ਚਰਨ ਜੋ ਅਧਿਸ਼ਟਾਨ ਸਰੂਪ ਹੈ, ਸਾਰਿਆਂ ਦੇ ਪ੍ਰਕਾਸ਼ਕ ਤੇ ਸਾਰਿਆਂ ਦਾ ਆਸਰਾ ਰੂਪ, ਉਹਨਾਂ ਨੂੰ ਧਿਆਉਂਦੇ ਰਹੀਏ ਹਰ ਵਕਤ।
ਦਇਆ ਕਰੋ ਬਸੋ ਮਨ ਆਏ,
ਆਪਣੀ ਦਿਆਲਤਾ ਕਰੋ ਹੇ ਅੰਤਰਜਾਮੀ, ਸਾਡੇ ਮਨ ਚ ਆ ਕੇ ਵਸੋ ਸਖਿਆਤ ਹੋ ਕੇ। ਵਸਦੇ ਤਾਂ ਭਾਵੇਂ ਸਾਰਿਆਂ ਦੇ ਮਨ 'ਚ ਹੀ ਹੈ, ਤੂੰ ਹਿਰਦੇ ਗੁਪਤ ਵਸੇ ਦਿਨ ਰਾਤੀ, ਤੇਰਾ ਭਾਵ ਨਾ ਬੁੱਝੇ ਗਵਾਰੀ। ਵਸਦਾ ਸਾਰਿਆਂ ਦੇ, ਪਰ ਤੇਰਾ ਪ੍ਰਕਾਸ਼ ਨਹੀਂ ਸਮਝ ਸਕਦੇ, ਜਿਹੜੇ ਪ੍ਰੇਮ ਨਹੀਂ ਸਮਝ ਸਕਦੇ, ਗਵਾਰ ਸਮਝ ਹਨ। ਤੂੰ ਕਿਰਪਾ ਕਰੋ ਸਾਡੇ ਮਨ 'ਚ ਸਾਖਿਆਤ ਹੋ ਕੇ ਵਸਣਾ ਕਰੋ ਮਨ 'ਚ ਆ ਕੇ।
ਮੋਹਿ ਨਿਰਗੁਣ ਲੀਜੈ ਲੜ ਲਾਏ।
ਮੈਂ ਮਹਾਰਾਜ ਗੁਣਾਂ ਤੋਂ ਰਹਿਤ ਹਾਂ, ਨਾ ਮੇਰੇ 'ਚ ਸਤ ਹੋਇਆ ਨਾ ਸੰਤੋਖ ਹੋਇਆ। ਮੈਨੂੰ ਨਿਰਗੁਣ ਨੂੰ ਆਪਦੀ ਸ਼ਰਨ ਰੂਪੀ ਲੜ ਪੱਲੇ ਵਿੱਚ, ਸਤਸੰਗਤ ਰੂਪੀ ਪੱਲੇ ਵਿੱਚ, ਆਪਦੀ ਭਗਤੀ ਰੂਪ ਲੜ ਵਿੱਚ ਲਾ ਲਓ।
ਰਹਾਉ। ਪ੍ਰਭ ਚਿਤ ਆਵੈ ਤਾਂ ਕੈਸੀ ਭੀੜ,
ਰਹਾਉ ਬਸਰਾਮ ਦੇ ਕੇ ਸਤਿਗੁਰੂ ਜੀ ਉਚਾਰਦੇ ਹਨ, ਹੇ ਵਾਹਿਗੁਰੂ ਜੇ ਤੂੰ ਚੇਤੇ ਆਵੇਂ ਫਿਰ ਕਹੀ ਜੀ ਭੀੜ ਬਿਪਤਾ ਪੈ ਸਕਦੀ ਹੈ, ਕੋਈ ਭੀੜ ਬਿਪਤਾ ਨਹੀਂ ਪੈਂਦੀ, ਔਖਿਆਈ ਨਹੀਂ ਹੁੰਦੀ।
ਹਰ ਸੇਵਕ ਨਾਹੀ ਜਮ ਪੀੜ।
ਹੇ ਅੰਤਰਜਾਮੀ, ਹੋਰ ਤਾਂ ਕੀ ਭੀੜ ਉਹਨਾਂ ਤੇ ਪੈਣੀ ਸੀ, ਜੋ ਹਰੀ ਤੇਰੇ ਸੇਵਕ ਹੈ ਉਹਨਾਂ ਤਾਂ ਜਮਾਂ ਦੀ ਵੀ ਪੀੜ ਨਹੀਂ ਹੁੰਦੀ, ਜ਼ਮਾਨੇ ਦੀ ਪੀੜ ਵੀ ਨਹੀਂ ਹੁੰਦੀ ਤੇ ਜਨਮ ਦੀ ਪੀੜ ਵੀ ਨਹੀਂ ਹੁੰਦੀ, ਅਤੇ ਉਹਨਾਂ ਨੂੰ ਜਮਾਂ ਉੱਕਾ ਹੀ ਪੀੜ ਨਹੀਂ ਕਿਸੇ ਪ੍ਰਕਾਰ ਦੀ ਹੁੰਦੀ।
ਸਰਬ ਦੂਖ ਹਰ ਸਿਮਰਤ ਨਸੇ,
ਸਾਰੇ ਉਹਨਾਂ ਦੇ ਦੁੱਖ ਅਗਿਆਨ ਜਨ ਜਿੰਨੇ ਹੈ, ਉਹ ਹਰੀ ਆਪਦਾ Simran ਕਰਕੇ ਸਭ ਨਾਸ ਹੋ ਜਾਂਦੇ ਆ, ਨੱਸ ਜਾਂਦੇ ਆ।
ਜਾ ਕੈ ਸੰਗ ਸਦਾ ਪ੍ਰਭ ਬਸੈ।
ਜਿਨ੍ਹਾਂ ਦੇ ਮਹਾਰਾਜ ਹਿਰਦੇ ਦੇ ਨਾਲ ਹਰ ਵਕਤ ਸੱਚੇ ਪਾਤਸ਼ਾਹ ਵਸਦੇ ਹੋ, ਹਰ ਵਕਤ Simran ਦੁਆਰਾ ਪ੍ਰਗਟ ਹੋ ਆਪ।
ਪ੍ਰਭ ਕਾ ਨਾਮ ਮਨ ਤਨ ਆਧਾਰ,
ਹੇ ਅਕਾਲ ਪੁਰਖ, ਆਪ ਦਾ ਜਿਹੜਾ ਨਾਮ ਹੈ ਸਾਡੇ ਮਨ ਦਾ ਵੀ ਸਾਡੇ ਤਨ ਦਾ ਵੀ ਆਸਰਾ ਹੈ।
ਹਰ ਸੇਵ ਬਿਸਰਤ ਨਾਮ ਹੋਵਤ ਤਨ ਛਾਰ।
ਜਿਹੜਿਆਂ ਨੂੰ ਮਹਾਰਾਜ ਤੇਰਾ ਨਾਮ ਭੁੱਲ ਜਾਂਦਾ ਹੈ, ਵਿਸ਼ਿਆਂ 'ਚ ਰਚ ਪ੍ਰੀਤੀ ਕਰ ਲੈਂਦੇ ਹੈ, ਉਹ ਨਾਮ ਦੇ ਵਿਸਰਨੇ ਕਰਕੇ ਉਹਨਾਂ ਸੀਰ ਵਿਸ਼ਿਆਂ ਦੀ ਸੰਗਤ ਕਰਕੇ ਸੁਆਹ ਹੋ ਜਾਂਦੇ ਹੈ, ਲਾਹਨਤਾਂ ਉਹਨਾਂ ਦੇ ਮੂੰਹਾਂ 'ਤੇ ਪੈਂਦੀਆਂ ਹਨਗੀਆਂ। ਵਿਸ਼ਿਆਂ ਦੀ ਕਰਕੇ ਛਾਰ ਟੇਢੀਆਂ ਜੂਨਾਂ ਨੂੰ ਸੁਆਹ ਵਿੱਚ ਲਿਟ ਕੇ ਤੁਰਨ ਵਾਲੇ ਬਣ ਜਾਂਦੇ ਹਨ।
ਪ੍ਰਭ ਚਿਤ ਆਏ ਪੂਰਨ ਸਭ ਕਾਜ।
ਜਦੋਂ ਇਹ ਵਾਹਿਗੁਰੂ ਪ੍ਰਭੂ ਜੀ ਆਪ ਚੇਤੇ ਆਉਂਦੇ, ਉਦੋਂ ਸਾਰੇ ਕਾਰਜ ਲੋਕ ਪਰਲੋਕ ਦੇ, ਨਾਮ ਦੇ ਦਾ ਦੇਹਰਾ ਫੇਰਤਾ, ਧੰਨੇ ਦੀਆਂ ਗਊਆਂ ਚਾਰਤੀਆਂ, ਕਬੀਰ ਦਾ ਜੱਗ ਸੰਪੂਰਨ ਕਰਤਾ, ਇਉਂ ਵਿਵਹਾਰਕ ਕੰਮ ਵੀ ਸਾਰੇ ਪੂਰੇ ਕਰ ਦਿੰਦੇ ਹੋ, ਪਰਮਾਰਥ ਦੇ ਤਾਂ ਕਰਨੇ ਹੀ ਸੀ।
ਹਰ ਬਿਸਰਤ ਸਭ ਕਾ ਮੁਹਤਾਜ।
ਜਦੋਂ ਇਹ ਅਕਾਲ ਪੁਰਖ ਹਰੀ ਤੂੰ ਭੁੱਲ ਜਾਂਦਾ, ਉਦੋਂ ਇਹ ਜੀਵ ਸਾਰਿਆਂ ਦਾ ਮੁਹਤਾਜ ਕੁਸ਼ਾਮਤੀ ਹੋ ਜਾਂਦਾ, ਪਰਾਧੀਨ ਹੋ ਕੇ ਐਵੇਂ ਲੇਲੜੀਆਂ ਕੱਢਦਾ ਰਹਿੰਦਾ ਹਰ ਇੱਕ ਦੇ ਅੱਗੇ।
ਚਰਨ ਕਮਲ ਸੰਗ ਲਾਗੀ ਪ੍ਰੀਤ।
ਜਿਨ੍ਹਾਂ ਦੀ ਸੱਚੇ ਪਾਤਸ਼ਾਹ ਆਪਦੇ ਚਰਨਾਂ ਕਮਲਾਂ ਦੇ ਨਾਲ ਪ੍ਰੀਤੀ ਲੱਗ ਗਈ ਹੈ,
ਬਿਸਰ ਗਈ ਸਭ ਦੁਰਮਤ ਰੀਤ।
ਉਹਨਾਂ ਦੀ ਖੋਟੀ ਮੱਤ ਵੀ ਵਿਸਰ ਗਈ। ਰੀਤ ਖਾਲੀ ਰੱਖਣ ਵਾਲੀ ਵਾਹਿਗੁਰੂ ਦੇ ਪ੍ਰੇਮ ਤੋਂ ਦੁਰਮਤ ਵਾਲੀ ਰੀਤ ਮਰਜ਼ਾਦਾ ਵੀ ਸਾਰੀ ਭੁੱਲ ਗਈ ਉਹਨਾਂ ਦੀ।
ਮਨ ਤਨ ਅੰਤਰ ਹਰ ਹਰ ਮੰਤ।
ਉਹਨਾਂ ਦੇ ਮਨ 'ਚ ਵੀ ਹਰ ਹਰ ਪਰਮੇਸ਼ਰ ਆਪਦੇ ਨਾਮ ਦਾ ਮੰਤਰ ਵਸਿਆ ਹੋਇਆ ਹੈ। ਤਨ ਸਰੀਰ 'ਚ ਵੀ ਗੁਰਮੁਖ ਰੋਮ ਰੋਮ ਹਰ ਧਿਆਵੈ, ਐਸਾ ਆਪਦਾ ਅੰਮ੍ਰਿਤ ਨਾਮ ਮੰਤਰ ਵਸਿਆ ਹੋਇਆ ਹੈ।
ਨਾਨਕ ਭਗਤਨ ਕੈ ਘਰ ਸਦਾ ਆਨੰਦ।
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜੋ ਮਹਾਰਾਜ ਆਪਦੇ ਭਗਤ ਸੰਤ ਹਨ, ਉਹਨਾਂ ਦੇ ਘਰ ਹਿਰਦੇ ਵਿੱਚ, ਉਹਨਾਂ ਦੀ ਸਤਸੰਗਤ ਵਿੱਚ ਸਦਾ ਆਨੰਦ ਬਣਿਆ ਰਹਿੰਦਾ ਹੈ, ਜੋ ਕਦੇ ਨਾਸ ਨਾ ਹੋਵੇ।